ਜਿੱਥੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਉੱਥੇ ਜਿੰਨੇ ਡਿਗਨਿਟਰੀ ਇੱਥੇ ਲੋਕ ਜਿਹੜੇ ਸਮਾਜ ਦੇ ਬੈਠੇ ਆ, ਕੁਝ ਸਮਾਜਿਕ ਤੌਰ ਤੇ ਵਿਚਰਦੇ ਆ, ਕੁਝ ਐਨਜੀਓ ਦੇ ਤੌਰ ਤੇ ਵਿਚਰਦੇ ਆ, ਕੁਝ ਧਾਰਮਿਕ ਤੌਰ ਤੇ ਵਿਚਰਦੇ ਆ, ਕੁਝ ਪੋਲੀਟੀਕਲ ਲੋਕ ਤੌਰ ਤੇ ਵਿਚਰਦੇ ਆ। ਪਰ ਇਹ ਜਿਹੜਾ ਮੰਚ ਹੈ, ਸਾਰਿਆਂ ਦਾ ਇੱਕ ਸਾਂਝਾ ਮੰਚ ਹੈ। ਇਹ ਸਾਰੇ ਤੋਂ ਉੱਪਰ ਤਾਂ ਕਰਕੇ ਆ ਕਿ ਸਾਡਾ ਜਿਹੜਾ ਪੰਜਾਬ ਦੀ ਇੰਡਸਟਰੀ ਹੈ, ਜਿੱਥੇ ਭਾਰਤ ਅੱਜ ਬੜੀ ਵੱਡੀ ਇਕਨੋਮੀ ਨਾਲ ਦੁਨੀਆ ਦੀ ਸਭ ਨਾਲੋਂ ਤੇਜ਼ ਇਕਨੋਮੀ ਦੇ ਜਿੱਥੇ ਵੱਧ ਰਿਹਾ, ਉੱਥੇ ਪੰਜਾਬ ਦੀ ਜਿਹੜੀ ਪਰ ਕੈਪੀਟਾ ਇਨਕਮ ਹੈਗੀ ਹੈ, ਉਹ ਢਾਈ ਲੱਖ ਹੈ। ਤਿੰਨ ਲੱਖ ਤੋਂ ਉੱਤੇ ਹੋਵੇ ਤੇ ਤਾਂ ਇਹਨੂੰ ਪਲੱਸ ਮੰਨਿਆ ਜਾਂਦਾ। ਪਰ ਪੰਜਾਬ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਦੋਂ ਇੱਕ ਨੰਬਰ ਦੀ ਸਟੇਟ ਸੀ ਤੇ ਅਸੀਂ ਇਸ ਨੂੰ ਪੰਜ ਲੱਖ ਦੀ ਇਨਕਮ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਤੇ ਉਹਦੇ ਜਿੱਥੇ ਭਾਰਤ ਤਰੱਕੀ ਕਰਦਾ, ਪੰਜਾਬ ਤੋਂ ਬਗੈਰ ਤਰੱਕੀ ਨਹੀਂ ਕੀਤੀ ਜਾ ਸਕਦੀ। ਪੰਜਾਬ ਦੀ ਬੜੀ ਭਾਗੀਦਾਰੀ ਦੀ ਜ਼ਰੂਰਤ ਹੈ ਤੇ ਇਹਦੇ ਉੱਤੇ ਕੰਮ ਕਰੇ। ਜਿਹੜੀ ਚਾਰ ਲੱਖ ਦੀ ਇਨਕਮ ਤਾਂ ਚੰਡੀਗੜ੍ਹ ਦੀ ਹੈ, ਅਸੀਂ ਉਹ ਤੋਂ ਵੀ ਉੱਤੇ ਲੈ ਕੇ ਜਾਣਾ ਚਾਹੁੰਦੇ ਵੀ ਪੰਜ ਲੱਖ ਦੀ ਇਨਕਮ ਪਰ ਪਰਸਨ ਦੀ ਹੋਵੇ ਤਾਂ ਇਹ ਸਾਡਾ ਪੰਜਾਬ ਸਰਵਾਈਵ ਕਰ ਸਕਦਾ, ਉਹ ਪਹਿਲੀਆਂ ਕਤਾਰਾਂ 'ਚ ਜਾ ਸਕਦਾ। ਤੇ ਜਿਹੜਾ ਇਹਦਾ ਜਿਹੜਾ ਸਾਡਾ ਮੇਨ ਮਕਸਦ ਹੈ, ਉਹਦੇ ਕਰਕੇ ਹੀ ਇੱਕ ਮੇਲਾ, ਇੱਕ ਐਕਸਪੋ ਜਿਹਨੂੰ ਕਹਿੰਦੇ ਅਸੀਂ, ਭਾਰਤ ਦੇ ਵੱਖਰੇ ਵੱਖਰੇ ਕੋਨਿਆਂ ਦੇ ਵਿੱਚੋਂ ਲੋਕ ਜਿਹੜੇ ਆ ਰਹੇ ਆ, ਜਿਹੜੇ ਨੈਸ਼ਨਲ, ਤਕਰੀਬਨ ਨੈਸ਼ਨਲ ਅਵਾਰਡੀ ਹੈ, ਜਿਹੜੇ ਸਟਾਲ ਲਗਾ ਰਹੇ ਆ, ਨੈਸ਼ਨਲ ਅਵਾਰਡੀ ਹੈ। ਕੋਈ ਕੱਪੜਾ ਦਾ ਕੰਮ ਕਰ ਰਿਹਾ, ਕੋਈ ਸਾੜੀ ਦਾ ਕੰਮ ਕਰ ਰਿਹਾ, ਕੋਈ ਸਾਈਕਲ ਇੰਡਸਟਰੀ 'ਚ ਹੈ, ਕੋਈ ਆਟੋ ਇੰਡਸਟਰੀ 'ਚ ਹੈ, ਕੋਈ ਅਲੱਗ-ਅਲੱਗ ਟ੍ਰੇਡ ਦੇ ਲੋਕ। ਢਾਈ ਸੌ ਦੇ ਕਰੀਬ ਇਹ ਸਟਾਲ ਲੱਗੇ ਆ, ਲੱਗਣੇ ਆ। ਉਹਦੇ ਵਿੱਚ ਨੌ ਦਿਨਾਂ ਦੇ ਵਿੱਚ ਪਰ ਦਿਨ, ਪਰ ਡੇ ਦੇ ਵਿੱਚ ਤਿੰਨ ਤਿੰਨ ਪ੍ਰੋਗਰਾਮ ਰੱਖੇ ਆ। ਇੱਕ ਪ੍ਰੋਗਰਾਮ ਸਮਾਜਿਕ ਹੋਏਗਾ ਜਾਂ ਧਾਰਮਿਕ ਹੋਏਗਾ, ਦੂਜਾ ਪ੍ਰੋਗਰਾਮ ਵੀ ਇੱਦਾਂ ਹੋਏਗਾ ਤੇ ਤੀਜਾ ਪ੍ਰੋਗਰਾਮ ਸ਼ਾਮ ਹੋਏਗੀ, ਜਿਹੜੀ ਸੰਗੀਤਮਈ ਸ਼ਾਮ ਹੋਏਗੀ। ਉਹ ਵੀ ਜਿਹੜੇ ਸੰਗੀਤਮਈ ਜਿਹੜੇ ਲੋਕ ਬੁਲਾਏ ਆ, ਜਿਹੜੇ ਸੂਫੀ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਰੀਪ੍ਰਜ਼ੈਂਟ ਕਰਦੇ ਆ। ਤੇ ਜਿਹੜੇ ਅੱਜ ਸਾਰੇ ਆਏ ਆ, ਦੇਖੋ ਸਾਡਾ ਮੇਨ ਮਕਸਦ ਕੀ ਹੈ? ਮੇਨ ਮਕਸਦ ਹੈ ਵੀ ਪੰਜਾਬ ਪਹਿਲੀ ਕਤਾਰਾਂ ਦੇ ਵਿੱਚ ਆਵੇ। ਉਸ ਕਰਕੇ ਮੇਲਾ ਲਗਾਇਆ ਜਾ ਰਿਹਾ ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਜਿੱਥੇ ਮੈਂ ਫਿਰ ਕਹਿੰਦਾ, ਜਿੱਥੇ ਤੁਹਾਡਾ ਧੰਨਵਾਦ ਹੈ, ਉੱਥੇ ਸਾਰੇ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਦੇ ਜਿਹੜੇ ਲੋਕ ਬੈਠੇ ਆ, ਉਹਨਾਂ ਦਾ ਧੰਨਵਾਦ ਹੈ। ਸਾਡੇ ਨਾਲ ਸਾਰੇ ਐਸੋਸੀਏਟ ਐਸੋਸੀਏਟ ਹੋ ਕੇ, ਇਕੱਠੇ ਹੋ ਕੇ ਅਸੀਂ ਇਹ ਮੰਚ ਤਿਆਰ ਕੀਤਾ ਜਾ ਰਿਹਾ। ਕੰਮ ਵੱਡਾ ਹੈ, ਕੰਮ ਛੋਟਾ ਨਹੀਂ ਹੈ। ਸਤਾਈ ਪ੍ਰੋਗਰਾਮ ਕਰਾਣੇ, ਇੱਕ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਨਾ ਤੇ ਬੰਦੇ ਨੂੰ ਸਿਰ ਪੈਰ ਦੀ ਪਈ ਰਹਿੰਦੀ ਵੀ ਮੈਂ ਪ੍ਰੋਗਰਾਮ ਕਰਨਾ ਆ। ਤੇ ਨੌ ਦਿਨਾਂ 'ਚ ਸਤਾਈ ਪ੍ਰੋਗਰਾਮ ਕਰਨੇ ਤੇ ਬੜੇ ਅੱਛੇ ਲੋਕ ਆ ਰਹੇ ਆ, ਬੜੇ ਅੱਛੇ ਡਿਗਨਿਟਰੀਜ਼, ਬੜੇ ਅੱਛੇ ਰਿਪਰੈਜ਼ੈਂਟ ਕਰਨ ਵਾਲੇ ਲੋਕ ਆ ਰਹੇ ਆ। ਉਹਦੇ ਬਾਰੇ ਮੋਹਿਤ ਜੀ ਜਾਣਕਾਰੀ ਦੇਣਗੇ, ਸਾਡੇ ਹਰੀਸ਼ ਦੂਆ ਜੀ ਜਾਣਕਾਰੀ ਦੇਣਗੇ, ਹੋਰ ਵੀ ਜਿਹੜੇ ਲੋਕ ਆ ਬੈਠੇ ਜਾਣਕਾਰੀ ਦੇਣਗੇ। ਰਾਸ਼ੀ ਜੀ ਵੀ ਬੈਠੇ ਆ, ਸਾਡੇ ਮਹਿਲਾ ਤੋਂ ਪ੍ਰਮੁੱਖ ਬਣੇ ਆ। ਹਰੀਸ਼ ਦੂਆ ਜੀ ਇਸ ਮੇਲੇ ਦੇ ਸਰਪ੍ਰਸਤ ਹੈ। ਸੁਭਾਸ਼ ਗੁਪਤਾ ਗੁਪਤਾ ਜੀ, ਉਹ ਵੀ ਸਰਪ੍ਰਸਤ ਹੈ। ਗੁਪਤਾ ਜੀ ਨਹੀਂ ਆਏ ਅੱਜ, ਹਰੀਸ਼ ਦੂਆ ਜੀ ਸਾਡੇ 'ਚ ਬੈਠੇ ਆ। ਸਾਡੇ 'ਚ ਮੋਹਿਤ ਗੋਇਲ ਜੀ ਜਿਹੜੇ ਮੇਲੇ ਦੇ ਸੰਯੋਜਕ ਬੈਠੇ ਆ। ਰਾਸ਼ੀ ਜੀ ਜਿਹੜੇ ਮਹਿਲਾ ਦੇ ਨਾਤੇ ਉਹਨਾਂ ਨੂੰ ਅੱਗੇ ਕੀਤਾ ਇਸ ਮੇਲੇ ਦੇ ਪ੍ਰਮੁੱਖ। ਕੁਲਾਰ ਸਾਹਿਬ ਵੀ ਬੈਠੇ। ਮੈਂ ਸਾਰੇ, ਮੈਂ ਕਿਹਦਾ ਨਾਮ, ਸੰਗੋਵਾਲ ਸਾਹਿਬ ਬੈਠੇ, ਸਾਰੀਆਂ ਸਾਰੇ ਸਤਿਕਾਰਯੋਗ ਅਸ਼ਵਨੀ ਜੀ ਵੀ ਆਏ ਆ, ਗਰਗ ਸਾਹਿਬ ਵੀ ਆ। ਮੈਂ ਕਿਹਦਾ ਕਿਹਦਾ ਨਾਮ ਲਵਾਂ? ਸਾਰੇ ਲੋਕ ਆਪਣੇ ਬਾਰੇ ਜਾਣਕਾਰੀ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ, ਕਿਉਂਕਿ ਹਮੇਸ਼ਾ ਇਹ ਲੋਕ ਰਿਪਰੈਜ਼ੈਂਟ ਕਰਦੇ ਸਾਡੇ ਲੁਧਿਆਣੇ ਨੂੰ, ਸਾਡੇ ਪੰਜਾਬ ਨੂੰ। ਤੇ ਮੇਰੀ ਤੁਹਾਡੇ ਅੱਗੇ ਚਰਨਾਂ 'ਚ ਬੇਨਤੀ ਹੈ ਭਾਈ, ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਜਿੱਥੇ ਝੁਕਣਾ ਪੈ ਗਿਆ ਵੱਡੇ ਵੱਡੇ ਦੇਸ਼ਾਂ ਨੂੰ, ਜਿਹੜੇ ਟੈਰਿਫ ਵਾਲ ਚੱਲ ਰਹੀ ਹੈ, ਉਹਦੇ ਵਿੱਚ ਪੰਜਾਬ ਤੇ ਭਾਰਤ ਦੀ ਭਾਗੀਦਾਰੀ। ਅੱਜ ਭਾਰਤ ਇੱਕ ਨੰਬਰ ਦਾ ਦੇਸ਼ ਬਣਨਾ ਹੀ ਬਣਨਾ ਆ। ਵਿਸ਼ਵ ਗੁਰੂ ਦੋ ਹਜ਼ਾਰ ਸੰਤਾਲੀ ਦਾ ਜਿਹੜਾ ਟੀਚਾ ਆ, ਉਹ ਬਣਨਾ ਹੀ ਬਣਨਾ ਆ, ਪਰ ਉਹ 'ਚ ਪੰਜਾਬ ਦੀ ਭਾਗੀਦਾਰੀ ਦੀ ਬੜੀ ਜ਼ਰੂਰਤ ਹੈ। ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮਹਾਯੱਗ 'ਚ, ਪੰਜਾਬ ਦੇ ਮਹਾਯੱਗ 'ਚ ਖਾਲਸਾ ਦਿਹਾੜਾ ਵੀ ਮਨਾਇਆ ਜਾਣਾ, ਇੱਥੇ ਮਹਿਲਾ ਦਿਵਸ ਵੀ ਮਨਾਇਆ ਜਾਣਾ, ਇਹਦੇ ਵਿੱਚ ਸਮਾਜਿਕ ਪ੍ਰੋਗਰਾਮ ਵੀ ਮਨਾਏ ਜਾਣੇ ਆ, ਜੂਡੋ ਕਰਾਟੇ ਦਾ ਪ੍ਰੋਗਰਾਮ ਵੀ ਹੈ, ਖੇਡਾਂ ਵੀ ਹੈ, ਹਰ ਤਰ੍ਹਾਂ ਦੇ ਪ੍ਰੋਗਰਾਮ, ਮਹਿਲਾ ਪ੍ਰੋਗਰਾਮ ਵੀ ਹੈ, ਹਰ ਤਰ੍ਹਾਂ ਦੇ ਅਧਿਵਕਤਾ ਪ੍ਰੋਗਰਾਮ ਵੀ ਹੈ, ਸਭ ਤਰ੍ਹਾਂ ਦੇ ਪ੍ਰੋਗਰਾਮ ਹੈ। ਤੇ ਮੈਂ ਉਮੀਦ ਕਰਦਾ ਕਿ ਕਿਉਂਕਿ ਧੰਨਵਾਦ ਕਰਦਾ, ਸਾਡੇ ਜੇ ਤਜਿੰਦਰ ਜੀ ਵੀ ਬੈਠੇ ਆ, ਪੁਨੀਤ ਜੀ ਵੀ ਬੈਠੇ ਆ, ਜਿਨ੍ਹਾਂ ਨੇ ਬਹੁਤ ਸਾਡਾ ਸਹਿਯੋਗ ਕੀਤਾ, ਸਾਰੇ ਸਹਿਯੋਗੀ ਬੈਠੇ ਆ, ਅਰੋੜਾ ਜੀ ਬੈਠੇ ਆ, ਵਿਨਾਇਕ ਜੀ ਬੈਠੇ, ਸਾਰੇ ਸਹਿਯੋਗੀ ਆ। ਹੁਣ ਮੈਨੂੰ ਨਾ ਨਾਮਾਂ ਦੇ ਵਿੱਚ ਪੰਗਾ ਪੈ ਜਾਂਦਾ ਤੇ ਉਹਦੇ ਕਰਕੇ ਮੈਂ ਮਾਫੀ ਵੀ ਮੰਗਦਾ ਸਾਰਿਆਂ ਤੋਂ ਕਿ ਸਾਰੇ ਸਹਿਯੋਗੀ ਬੈਠੇ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਇਹ ਖਬਰਾਂ ਦੇ ਮਾਧਿਅਮ ਰਾਹੀਂ ਦੁਨੀਆ ਦੇ ਵਿੱਚ ਗੱਲ ਜਾਣੀ ਹੈ ਤੇ ਤੁਹਾਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਇਹ ਐਕਸਪੋ ਹੈ, ਉਹਦੇ ਵਿੱਚ ਤੁਸੀਂ ਚਾਰ ਚੰਨ ਲਾਉਣ ਲਈ ਆਪਣਾ ਪੂਰਾ ਕੰਮ ਕਰੋਗੇ, ਪੂਰਾ ਸਹਿਯੋਗ ਦੇਵਾਂਗੇ। ਇੱਕੀ ਤਰੀਕ, ਇੱਕੀ ਫਰਵਰੀ ਜਿਹੜੀ ਆ ਰਹੀ ਹੈ, ਇੱਕੀ ਫਰਵਰੀ ਤੋਂ ਲੈ ਕੇ ਇੱਕ ਮਾਰਚ ਤੱਕ ਨੌਂ ਦਿਨ ਦਾ ਲਗਾਤਾਰ ਮੇਲਾ ਹੋਏਗਾ। ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਜਾਣਾ, ਰਾਤ ਦਸ ਵਜੇ ਤੱਕ ਇਹ ਮੇਲਾ ਚੱਲਿਆ ਕਰੇਗਾ, ਐਕਸਪੋ ਹੋਏਗੀ ਜੀ। ਹੁਣ ਮੈਂ ਰਾਵਲ ਜੀ ਨੂੰ ਮੈਂ ਸਿੱਧਾ ਡਾਇਰੈਕਟਲੀ ਬੇਨਤੀ, ਸਥਾਨ P A U Punjab agriculture university, ਜਿਹੜਾ ਕਿਸਾਨ ਮੇਲਾ ਗਰਾਊਂਡ ਹੈ।
ਮੈਨੂੰ ਮੈਨੂੰ ਕਰ ਮੈਂ ਦੱਸਾਂ ਦੱਸ
ਮੈਂ ਹੁਣ ਬੇਨਤੀ ਕਰਾਂਗਾ ਮੋਹਿਤ ਜੀ, ਜਿਹੜੇ ਗੱਲਾਂ ਰਹਿ ਗਈਆਂ ਮੋਹਿਤ ਗੋਇਲ ਜੀ ਦੱਸਣਗੇ, ਜਿਹੜੇ ਮੇਲਾ ਸੰਯੋਜਕ ਆ ਸਾਡੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਸਵਦੇਸ਼ੀ ਜਾਗਰਣ ਮੰਚ ਦੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕੋ ਹੀ, ਕਿਉਂਕਿ ਇਹ ਸਵਦੇਸ਼ੀ ਦਾ ਮੇਲਾ ਹੈ, ਮੈਂ ਕਹਾਂਗਾ ਜੈ ਸਵਦੇਸ਼ੀ। ਇੱਕ ਵਾਰੀ ਨਾਰਾ ਲਾਵਾਂਗੇ, ਜੈ ਜੈ ਸਵਦੇਸ਼ੀ, ਜੈ ਸਵਦੇਸ਼ੀ, ਜੈ ਸਵਦੇਸ਼ੀ।
ਜੈ ਜੈ ਸਵਦੇਸ਼ੀ, ਜੈ ਜੈ ਸਵਦੇਸ਼ੀ,
जब बाजार जाएंगे, जब बाजार जाएंगे।
ਸਵਦੇਸ਼ੀ ਲਾਏਂਗੇ, ਸਾਮਾਨ ਸਵਦੇਸ਼ੀ ਲਾਏਂਗੇ।
ਸਾਡੇ ਦੋ ਨਾਰਿਆਂ ਤੋਂ ਇਹ ਕਲੀਅਰ ਹੁੰਦਾ ਹੈ ਕਿ ਅਸੀਂ ਜੋ ਸਾਡੇ ਪ੍ਰਧਾਨ ਮੰਤਰੀ ਦੀ ਇੱਕ ਸੋਚ ਹੈ ਕਿ ਸਾਡੇ ਇੱਥੇ ਇੱਕ ਦੰਦ 'ਚ ਮਾਰਨ ਵਾਲੀ ਪਿੰਨ ਵੀ ਵਿਦੇਸ਼ੀ ਯੂਜ਼ ਹੋ ਰਹੀ ਹੈ, ਕਿਆ ਹਿੰਦੁਸਤਾਨ 'ਚ ਉਹ ਲੋਹੇ ਦੀ ਪਿੰਨ ਨਹੀਂ ਬਣ ਸਕਦੀ? ਤਾਂ ਇਹ ਧਿਆਨ ਲੈ ਕੇ ਆਉਣਾ ਲੋਕਾਂ ਦਾ। ਐਸਾ ਨਹੀਂ ਹੈ, ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਹੈ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਹੈ, ਲੇਕਿਨ ਧਿਆਨ 'ਚ ਨਹੀਂ ਆਉਂਦਾ ਕਿ ਅਸੀਂ ਸਵੇਰੇ ਉੱਠਦੇ ਹਾਂ ਤਾਂ ਆਪਣੀ ਦਿਨਚਰਿਆ ਕਿੱਥੋਂ ਸ਼ੁਰੂ ਕਰਦੇ ਹਾਂ। ਇੱਥੇ ਘੱਟੋ ਘੱਟ ਪੰਜ ਲੱਖ ਲੋਕਾਂ ਦੀ ਸ਼ਮੂਲੀਅਤ ਹੋਏਗੀ, ਮੇਲੇ 'ਚ ਆਉਣਾ ਜਾਣਾ ਹੋਏਗਾ, ਤਾਂ ਪੰਜ ਲੱਖ ਲੋਕਾਂ ਤੱਕ ਸਿੱਧਾ ਮੈਸੇਜ ਆਏਗਾ ਕਿ ਸਵਦੇਸ਼ੀ ਕਾਹਦੇ ਵਾਸਤੇ ਜਾਂ ਸਵਦੇਸ਼ੀ ਕੀ ਹੈ। ਜੇ ਅਸੀਂ ਗੱਲ ਕਰਦੇ ਹਾਂ, ਤੁਸੀਂ ਦੇਖੋ ਕਿੰਨੀ ਮਾੜੀ ਗੱਲ ਹੈ ਕਿ ਅਸੀਂ ਕਹਿੰਦੇ ਹਾਂ ਕੋਈ ਸਮਾਨ ਲੈਂਦੇ ਹਾਂ, ਇਹ ਬ੍ਰਾਂਡਡ ਹੈ, ਨਹੀਂ ਇਹ ਦੇਸੀ ਹੈ। ਜਦ ਕਿ ਅਗਰ ਅਸੀਂ ਗੱਲ ਕਰੀਏ ਕਿ ਆ ਦੇਸੀ ਘਿਓ ਅੱਛਾ ਹੈ ਜਾਂ ਤੁਹਾਡਾ ਡਾਲਡਾ ਘਿਓ ਅੱਛਾ ਹੈ, ਮੈਂ ਨਾਮ ਨਹੀਂ ਲੈਂਦਾ, ਜਾਂ ਕੋਈ ਵੀ ਆਪਾਂ ਕਹੀਏ ਦੂਜੇ ਆਇਲ ਹੈ, ਤੇ ਜੇ ਦੇਸੀ ਘਿਓ ਦੀ ਗੱਲ ਕਰਦੇ ਹਾਂ ਤਾਂ ਕਹਿੰਦੇ ਨਹੀਂ ਯਾਰ ਸ਼ੁੱਧ ਉਹ ਹੈ, ਇਸ ਤੋਂ ਉੱਪਰ ਕੁਛ ਨਹੀਂ ਹੈ। ਤਾਂ ਇੱਦਾਂ ਹੀ ਇਹ ਲੋਕਾਂ ਦੇ ਧਿਆਨ 'ਚ ਜਾਣਾ ਚਾਹੀਦਾ ਕਿ ਸ- ਹੁਣ ਜੇ ਕੋਈ ਬੰਦਾ ਬਾਹਰ ਜਾਂਦਾ ਨਾ ਤਾਂ ਉਹਨੂੰ ਫੋਨ ਕਰਦੇ ਆ। ਪਹਿਲਾਂ ਅਸੀਂ ਫੋਨ ਕਰਦੇ ਸੀ ਤਾਂ ਲੋਕੀ ਡਿਮਾਂਡਾਂ ਰੱਖਦੇ ਸੀ, ਤੂੰ ਬਾਹਰੋਂ ਆ ਰਿਹਾ, ਮੇਰੇ ਲਈ ਆਹ ਲਿਆਈ, ਆਹ ਲਿਆਈ, ਆਹ ਲਿਆਈ। ਹੁਣ ਉੱਥੋਂ ਫੋਨ ਆਉਂਦਾ ਕਿ ਮੈਂ ਆ ਰਿਹਾ ਜੀ ਲੁਧਿਆਣੇ, ਕੀ ਲੈ ਕੇ ਆਵਾਂ? ਉਹ ਕਹਿੰਦੇ ਭਰਾ ਤੂੰ ਵਾਪਸ ਆ ਜਾ, ਸਾਡੇ ਕੋਲ ਇੱਥੇ ਸਾਰਾ ਕੁਛ ਹੈ।
ਤੇ ਇਹਨਾਂ ਚੀਜ਼ਾਂ ਦਾ ਲੋਕਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ, ਇਸ ਕਰਕੇ ਸਵਦੇਸ਼ੀ ਇਸ ਕਰਕੇ ਸਵਦੇਸ਼ੀ ਮੇਲਾ ਲੱਗ ਰਿਹਾ। ਇਹ ਸਵਦੇਸ਼ੀ ਮੇਲੇ ਦੇਸ਼ ਭਰ ਦੇ ਵਿੱਚ ਇੱਕ ਸੌ ਛੇ ਮੇਲੇ ਲੱਗਣੇ ਹੈ, ਲਗਭਗ ਛਿਆਲੀ ਮੇਲੇ ਲੱਗ ਚੁੱਕੇ ਹੈ ਔਰ ਇਸ ਸਾਲ 'ਚ ਬਾਕੀ ਮੇਲੇ ਲੱਗਣਗੇ। ਔਰ ਪੰਜਾਬ ਦੇ ਵਿੱਚ ਵੀ ਇਸ ਤੋਂ ਬਾਅਦ ਬਠਿੰਡਾ ਲੱਗੇਗਾ, ਉਸ ਤੋਂ ਬਾਅਦ ਅੰਮ੍ਰਿਤਸਰ ਲੱਗੇਗਾ, ਉਸ ਤੋਂ ਬਾਅਦ ਮੋਹਾਲੀ ਲੱਗੇਗਾ। ਸਾਡਾ ਮਕਸਦ ਇੱਕੋ ਹੀ ਹੈ ਕਿ ਸਵਦੇਸ਼ੀ ਔਰ ਪੂਰਨਤਾ ਸਵਦੇਸ਼ੀ। ਔਰ ਜਿਹੜੀ ਟ੍ਰੇਡ ਵਾਰ ਹੈ, ਜੇ ਅਸੀਂ ਗੱਲ ਕੀਤੀ, ਅਸੀਂ ਨਾਅਰਾ ਦਿੱਤਾ ਕਿ ਸਵਦੇਸ਼ੀ ਦਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ। ਕਿਉਂਕਿ ਹੁਣ ਦੇਖਿਆ ਆਪਾਂ ਆਪਰੇਸ਼ਨ ਸਿੰਦੂਰ ਵਿੱਚ ਬਾਹਰਲੀਆਂ ਕੰਪਨੀਆਂ, ਚਾਹੇ ਆਪਾਂ ਕਹੀਏ ਚਾਈਨਾ ਹੋਵੇ ਤੇ ਚਾਹੇ ਅਮਰੀਕਾ ਹੋਵੇ ਤੇ ਚਾਹੇ ਕੋਈ ਹੋਵੇ, ਉਹਨਾਂ ਦੇ ਹਥਿਆਰ ਤਾਂ ਫੁੱਸ ਹੋ ਗਏ। ਕੇਵਲ ਜੇ ਧੂਲ ਚਟਾਈ ਹੈ ਤਾਂ ਸਵਦੇਸ਼ੀ ਡਰੋਨਾਂ ਨੇ ਚਟਾਈ ਹੈ। ਇਸ ਕਰਕੇ ਸਾਡੀ ਰੱਖਿਆ ਦਾ ਇੱਕੋ ਹੀ ਤਰੀਕਾ ਹੈ, ਜੇ ਅਸੀਂ ਸਵਦੇਸ਼ੀ ਨੂੰ ਅਪਣਾਵਾਂਗੇ।
ਅਗਨੀ
ਹੁਣ ਇਹਦੇ ਇਹਦੇ ਰਾਹੀਂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਸਾਡਾ ਮੇਨ ਮਕਸਦ ਹੈ ਕਿ ਜਿਹੜਾ ਪੰਦਰਾਂ ਸਾਲ ਤੋਂ ਲੈ ਕੇ ਉਨੱਤੀ ਸਾਲ ਦਾ ਯੁਵਾ ਹੈ, ਉਹ ਰੋਜ਼ਗਾਰ ਦੇਣ ਵਾਲਾ ਬਣੇ, ਰੋਜ਼ਗਾਰ ਮੰਗਣ ਵਾਲਾ ਨਾ ਬਣੇ। ਉਹ ਐਂਟਰਪ੍ਰਨਿਓਰਸ਼ਿਪ 'ਚ ਆਵੇ, ਸਟਾਰਟਅਪਸ ਨਵੇਂ ਖੋਲ੍ਹਣ, ਕਿਉਂਕਿ ਸਾਡੇ ਦੇਸ਼ ਦੀ ਜੀ ਡੀ ਪੀ ਜਿਹੜੀ ਵਧਣੀ ਹੈ, ਜਿਹੜੀ ਗੋਸ਼ਾ ਜੀ ਨੇ ਗੱਲ ਕੀਤੀ, ਉਹ ਸਾਡਾ ਅਸੀਂ ਪੁਰਾਣਾ ਟਾਈਮ ਯਾਦ ਕਰੀਏ, ਵਿਕਰਮਾਦਿੱਤਿਆ ਵੇਲੇ ਸੱਤਰ ਪਰਸੈਂਟ ਭਾਰਤ ਦਾ ਹਿੱਸੇਦਾਰੀ ਸੀ ਭਾਰਤ ਵਿਸ਼ਵ ਦੀ ਜੀ ਡੀ ਪੀ ਦੇ ਵਿੱਚ। ਜੇ ਹੁਣੇ ਐਂਗਸ ਮੈਡੀਸਨ ਨੇ ਵੀ ਲਿਖਿਆ, ਅਰਥ ਸ਼ਾਸਤਰੀ ਨੇ, ਕਿ ਅੰਗਰੇਜ਼ਾਂ ਵੱਲੇ ਵੀ ਸਾਡੇ ਇੱਥੇ ਜੇ ਜਿਹੜਾ ਜੀ ਡੀ ਪੀ ਦੀ ਹਿੱਸੇਦਾਰੀ ਸੀ ਇੰਡੀਆ ਦੀ, ਉਹ ਤੇਤੀ ਪਰਸੈਂਟ ਸੀ, ਲੇਕਿਨ ਅੱਜ ਦੁਰਭਾਗਿਆਪੂਰਨ ਹੈ ਕਿ ਅਸੀਂ ਢਾਈ ਪਰਸੈਂਟ 'ਤੇ ਖੜ੍ਹੇ ਹਾਂ। ਅਤੇ ਸਾਡੇ ਦੇਸ਼ ਦਾ ਜੇ ਵਪਾਰੀ ਦਸ ਗੁਣਾ ਉਹਦਾ ਵਪਾਰ ਹੋਏਗਾ, ਤਦ ਜਾ ਕੇ ਅਸੀਂ ਜਿਹੜੀ ਫੋਰ ਟ੍ਰਿਲੀਅਨ ਦੀ ਗੱਲ ਕਰਦੇ ਹਾਂ, ਫੋਰਟੀ ਟ੍ਰਿਲੀਅਨ 'ਤੇ ਜਾਣ ਦੀ, ਉਹ ਤਦ ਹੋਏਗੀ ਜਿਹੜਾ ਐਗਜ਼ਿਸਟਿੰਗ ਬਿਜ਼ਨਸਮੈਨ ਹੈ। ਤਾਂ ਹੁੰਦਾ ਕੀ ਹੈ, ਇੱਥੇ ਵਿਦੇਸ਼ੀ ਕੰਪਨੀਆਂ ਆਉਂਦੀਆਂ, ਆਪਣਾ ਮਾਲ ਵੇਚ ਕੇ ਪੈਸਾ ਲੁੱਟ ਕੇ ਬਾਹਰ ਲੈ ਜਾਂਦੀਆਂ। ਅਤੇ ਸਾਡੇ ਇੱਥੇ ਜਿਹੜੀ ਪਰ ਕੈਪੀਟਾ ਇਨਕਮ ਦੀ ਗੱਲ ਕੀਤੀ ਗੋਸ਼ਾ ਜੀ ਨੇ ਕਿ ਢਾਈ ਲੱਖ ਦੀ ਪਰ ਕੈਪੀਟਾ ਇਨਕਮ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ, ਅਤੇ ਅੱਜ ਗੂਗਲ ਕਰ ਕਰਕੇ ਚੈੱਕ ਕਰੋ ਤੁਸੀਂ, ਉਹ ਇੱਕ ਲੱਖ ਨੱਬੇ ਹਜ਼ਾਰ ਦੀ ਰਹਿ ਗਈ।
ਹੈ ਹੈ
ਉਹ ਕਿੱਥੇ ਚਲਾ ਗਿਆ? ਆਪਣੀ ਜੇਬਾਂ ਦਾ ਪੈਸਾ ਉਹ ਬਾਹਰ ਚਲਾ ਗਿਆ।
ਮੈਂ ਬਸ ਤਾਂ ਇੱਕ ਮਿੰਟ ਬੋਲ ਲਈਏ ਫਿਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਿਰਫ ਇੱਕ ਮਿੰਟ, ਇੱਕ ਮਿੰਟ, ਪੂਰੀ ਗੱਲ ਕਰ ਲੈਂਦੇ ਉਹਨਾਂ ਨੂੰ।
ਨਹੀਂ ਕਰ ਲੈਣ ਦਿਓ, ਕਰ ਲੈਣ।
ਪ੍ਰਧਾਨ ਮੰਤਰੀ ਜੀ ਨੂੰ ਅਮਰੀਕਾ ਨਾਲ ਟ੍ਰੇਡ ਡੀਲ
ਉਹ ਵੀ ਬਹੁਤ, ਉਹਦਾ ਵੀ ਜਵਾਬ ਦਿੰਦੇ। ਇੱਕ ਮਿੰਟ ਰੁਕ ਜਾਓ ਭਾਜੀ, ਬੋਲਣ ਤਾਂ ਲੈਣ ਦਿਓ।
ਨਹੀਂ, ਮੈਂ ਮੈਂ ਉਹਦਾ ਜਵਾਬ ਹੀ ਦੇ ਰਿਹਾ ਜੀ ਤੁਹਾਡਾ, ਕੋਈ ਗੱਲ ਨਹੀਂ, ਬਹੁਤ ਜ਼ਰੂਰੀ ਹੈ, ਜਨਤਾ ਜਾਣਾ ਵੀ ਚਾਹੀਦਾ।
ਉਹਦਾ ਵੀ ਦੱਸ ਰਿਹਾ ਤੁਹਾਨੂੰ।
ਤੁਸੀਂ ਇਹ ਦੇਖੋ ਕਿ ਜਿਹੜਾ ਅਮਰੀਕਾ ਕਹਿੰਦਾ ਸੀਗਾ ਤੇਰੇ ਤੇ ਅਸੀਂ ਪੱਚੀ ਪਰਸੈਂਟ ਟੈਕਸ ਲਾਵਾਂਗੇ ਤੇ ਪੱਚੀ ਪਰਸੈਂਟ ਹੋਰ ਲਾਵਾਂਗੇ ਪੈਨਲਟੀ, ਪੰਜਾਹ ਪਰਸੈਂਟ ਲਾਵਾਂਗੇ, ਸੌ ਲਾਵਾਂਗੇ, ਦੋ ਸੌ ਲਾਵਾਂਗੇ, ਇਹਦੀ ਗੱਲਾਂ ਵੀ ਹੋਈਆਂ ਵੀ ਤੁਸੀਂ ਇੱਥੋਂ ਆਹ ਨਹੀਂ ਲੈ ਸਕਦੇ, ਤੁਸੀਂ ਉੱਥੋਂ ਉਹ ਨਹੀਂ ਲੈ ਸਕਦੇ।
ਪੰਜਾਹ ਲਾਤਾ ਸੀ।
ਲੇਕਿਨ ਅੱਜ ਕਿਆ ਹੈ, ਸਾਡੇ ਦੇਸ਼ ਨੇ ਝੁਕਣਾ ਪਸੰਦ ਨਹੀਂ ਕੀਤਾ। ਛੇ ਮਹੀਨੇ ਅਸੀਂ ਉਹਦਾ ਡਟ ਕੇ ਵਿਰੋਧ ਕੀਤਾ ਤੇ ਜੇ ਅਸੀਂ ਦੂਜੇ ਪਾਸੇ ਰਸਤੇ ਖੋਲ੍ਹ ਲਏ ਤਾਂ ਅਮਰੀਕਾ ਨੂੰ ਵੀ ਝੁਕਣਾ ਪਿਆ, ਉਹ ਦੁਬਾਰਾ ਟੈਕਸ ਵੀ ਰਿਡਿਊਸ ਹੋ ਗਿਆ। ਈਵਨ ਅਗਲੀ ਘੋਸ਼ਣਾ ਆਈ ਕਿ ਜਿਹੜਾ ਅਸੀਂ ਪੱਚੀ ਪਰਸੈਂਟ ਤੁਹਾਡੇ ਤੋਂ ਲਿੱਤਾ ਸੀ ਵਪਾਰੀਆਂ ਤੋਂ, ਉਹ ਵੀ ਵਾਪਸ ਕਰਾਂਗੇ।
ਪ੍ਰੀਤੀ ਜੀ ਵੀ ਆਏ ਆ, ਪ੍ਰੀਤੀ ਪ੍ਰੀਤੀ ਅਰੋੜਾ ਜੀ, ਸ਼ੁਭਜੀਤ ਜੀ, ਆਸ਼ੀਸ਼ ਜੀ, ਸਾਰੇ ਬੈਠੇ ਆ। ਅਰੋੜਾ ਜੀ, ਵਿਬੋਰ ਜੀ ਵੀ ਬੈਠੇ ਆ। ਹੁਣ ਮੈਂ ਪਹਿਲਾਂ ਬੇਨਤੀ ਕਰਾਂਗਾ, ਤੁਹਾਡੇ ਸਵਾਲਾਂ ਦਾ ਜਵਾਬ ਹੈ ਮੇਰੇ ਕੋਲੋਂ, ਪਰ ਪਹਿਲਾਂ ਦੂਆ ਸਾਹਿਬ ਜਿਹੜੇ ਸਾਡੇ ਸਰਪ੍ਰਸਤ ਆ, ਜਿਹੜੇ ਬਹੁਤ ਸਹਿਯੋਗ ਕਰ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਜ਼ਰੂਰ ਵਿਚਾਰ। ਟੀਟੂ ਜੀ ਵੀ ਆਏ ਹੋਏ ਆ। ਮੈਂ ਪਿੱਛੇ
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਸਵਦੇਸ਼ੀ ਮੰਚ ਵੱਲੋਂ ਜਿਹੜਾ ਜਾਗਰਤੀ ਮੇਲਾ ਲੱਗ ਰਿਹਾ ਹੈ, ਇਹਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਸੀ। ਸਾਰੇ ਕਹਿੰਦੇ ਸੀ ਕਿ ਬਾਹਰ ਦੇ ਪ੍ਰੋਡਕਟ ਬਹੁਤ ਚੰਗੇ ਨੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਜਿੰਨੇ ਵੀ ਫੋਰਨ ਪ੍ਰੋਡਕਟ ਨੇ, ਉਹ ਸਾਡੇ ਹਿੰਦੁਸਤਾਨ 'ਚ ਹੀ ਬਣਦੇ ਨੇ ਮੈਕਸੀਮਮ, ਉਹ ਬਾਹਰ ਨਹੀਂ ਬਣਦੇ, ਸਿਰਫ ਉਹਨਾਂ ਦੀ ਸਟੈਂਪਿੰਗ ਹੁੰਦੀ ਹੈ। ਮੈਂ ਖੁਦ ਇੰਡਸਟਰੀਸਟ ਹਾਂ, ਮੇਰੀ ਫੈਕਟਰੀ ਦੇ ਅੰਦਰ ਵੀ ਬਹੁਤ ਸਾਰੇ ਬ੍ਰਾਂਡ ਬਣਦੇ ਨੇ, ਪਰ ਬਣਾਉਂਦੇ ਅਸੀਂ ਹਾਂ। ਧਾਗਾ ਸਾਡਾ, ਕੱਪੜਾ ਸਾਡਾ, ਡਾਈਂਗ ਸਾਡੀ, ਮੈਨੂਫੈਕਚਰਿੰਗ ਸਾਡੀ, ਲੇਕਿਨ ਸਟੈਂਪ ਲੱਗ ਕੇ ਜਾਂਦੀ। ਪਰ ਅਸੀਂ ਸਾਡੇ ਆਪਣੇ ਮਾਰਕੇ ਲਵਾ ਕੇ ਪੰਜ ਪੰਜ ਦਸ ਦਸ ਗੁਣਾ ਉਹ ਪੈਸੇ ਲੈਂਦੇ ਆ ਲੋਕਾਂ ਤੋਂ। ਪਰ ਹੁਣ ਸਾਡੇ 'ਚ ਜਾਗ੍ਰਿਤੀ ਆ ਚੁੱਕੀ ਹੈ, ਅਸੀਂ ਆਪਣੇ ਬ੍ਰਾਂਡ ਬਣਾਉਣੇ ਸ਼ੁਰੂ ਕਰਤੇ ਨੇ। ਕੋਵਿਡ ਤੋਂ ਬਾਅਦ ਬਹੁਤ ਅੱਛੀਆਂ ਅੱਛੀਆਂ ਗੱਲਾਂ ਹੋਈਆਂ ਕਿ ਸਾਨੂੰ ਬੜੇ ਵੱਡੇ ਪਲੇਟਫਾਰਮ ਮਿਲੇ ਘਰ ਬੈਠਿਆਂ ਨੂੰ, ਇਹ ਮੀਡੀਆ ਮਿਲਿਆ, ਉਹ ਸਾਨੂੰ ਤੁਸੀਂ ਲੋਕਾਂ ਨੇ ਉੱਪਰ ਉਠਾ ਕੇ ਜਿਹੜੇ ਸਾਡੇ ਪ੍ਰੋਡਕਟ ਸੀ ਉਹਨਾਂ ਦੀ ਸਾਰੇ ਦੇਸ਼ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਪ੍ਰਫੁੱਲਿਤ ਭੇਜਿਆ। ਤੇ ਹੁਣ ਟਾਈਮ ਹੈ ਅਸੀਂ ਲੋਕ ਆਪਣੇ ਪ੍ਰੋਡਕਟ ਬਣਾ ਕੇ, ਆਪਣੀ ਮਾਰਕੇ ਰੱਖ ਕੇ ਦੁਨੀਆ 'ਚ ਵੇਚਣ ਜਾ ਰਹੇ ਹਾਂ। ਜਿਵੇਂ ਕਿ ਦੱਸਿਆ ਗੋਸ਼ਾ ਜੀ ਨੇ ਕਿ ਅਠਾਰਾਂ ਪਰਸੈਂਟ, ਮੋਹਿਤ ਜੀ ਨੇ ਦੱਸਿਆ, ਅਮਰੀਕਾ ਨੂੰ ਝੁਕਣਾ ਪਿਆ ਔਰ ਅਠਾਰਾਂ ਪਰਸੈਂਟ ਟੈਕਸ ਹੋ ਗਿਆ। ਅੱਜ ਸਾਡੀ ਯੂਰਪ ਨਾਲ ਐਫ ਟੀ ਏ ਹੋ ਗਿਆ, ਆਸਟ੍ਰੇਲੀਆ ਨਾਲ ਹੋ ਗਿਆ, ਯੂ ਏ ਈ ਨਾਲ ਹੋ ਗਿਆ ਔਰ ਸਤਾਈ ਕੰਟਰੀ ਈ ਯੂ ਦੇ ਹੋ ਗਏ। ਤਾਂ ਬਹੁਤ ਸਾਰੇ ਕੰਟਰੀਆਂ ਨਾਲ ਸਾਡਾ ਜਿਹੜਾ ਈ ਯੂ ਹੋ ਗਿਆ, ਈ ਯੂ ਦੇ ਨਾਲ ਜੋ ਐਫ ਟੀ ਏ ਹੋ ਗਿਆ, ਉਹਦੇ ਨਾਲ ਜਿਹੜੀ ਡਿਊਟੀ ਹੈ ਉਹ ਜ਼ੀਰੋ ਹੋ ਜਾਏਗੀ। ਔਰ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਇੱਕ ਪ੍ਰੋਡਕਟ ਸਾਡਾ ਵਿਕਦਾ, ਸਾਡਾ ਜਿਹੜਾ ਮੈਨੂਫੈਕਚਰਿੰਗ ਸੋਰਸ ਹੈ, ਉਹ ਹੈ ਗਾਰਮੈਂਟ। ਸਾਡੇ ਕੋਲ ਇੱਕ ਇੱਕ ਕਿਸਾਨ ਨੇ, ਇੱਕ ਕੱਪੜਾ ਹੈ, ਖਾਣਾ ਤੇ ਕੱਪੜਾ, ਇਹ ਦੋ ਚੀਜ਼ਾਂ ਐਸੀਆਂ ਨੇ ਜਿਹੜੇ ਸਾਡੇ ਦੇਸ਼ ਵਿੱਚ ਬਹੁਤ ਜ਼ਿਆਦਾ, ਸਾਡੇ ਕੋਲ ਲੇਬਰ ਬਹੁਤ ਹੈ, ਅਸੀਂ ਪ੍ਰੋਡਕਟ ਪੈਦਾ ਕਰ ਸਕਦੇ ਹਾਂ, ਬਣਾ ਸਕਦੇ ਹਾਂ। ਸੋ ਇਸ ਕਰਕੇ ਸਾਡਾ ਜਿਹੜਾ ਪ੍ਰੋਡਕਟ ਹੈ ਹੁਣ ਜਿਹੜਾ ਗਾਰਮੈਂਟ ਲਾਈਨ ਹੈ, ਇਹ ਅਠਾਰਾਂ ਪਰਸੈਂਟ ਟੈਕਸ ਹੋਣ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਮੈਕਸੀਮਮ ਵਿਕੇਗਾ। ਚਾਈਨਾ ਨੂੰ ਲੋਕੀ ਪਸੰਦ ਨਹੀਂ ਕਰ ਰਹੇ, ਬੰਗਲਾਦੇਸ਼ ਅਨਸਰਟਨਟੀ ਹੈ ਔਰ ਵੀਅਤਨਾਮ ਦੇ ਪਹਿਲਾਂ ਜ਼ੀਰੋ ਡਿਊਟੀ ਲੱਗਦੀ ਸੀ, ਹੁਣ ਸਾਡੇ ਤੇ ਵੀ ਜ਼ੀਰੋ ਡਿਊਟੀ ਹੈ, ਬਾਕੀ ਈ ਯੂ ਦੇ ਵਿੱਚ, ਤੇ ਸਾਡੇ ਪ੍ਰੋਡਕਟ ਹੁਣ ਮੈਕਸੀਮਮ ਵਿਕਣਗੇ। ਸਾਡੇ ਵਰਗੀ ਕੁਆਲਿਟੀ ਉਹ ਅੱਜ ਵੀ ਨਹੀਂ ਬਣਾ ਸਕਦੇ।
ਦੁਆ ਸਾਹਿਬ, ਸਿਰਫ ਆਪਾਂ ਨੂੰ ਸਿਰਫ ਫੰਕਸ਼ਨ ਬਾਰੇ ਥੋੜੀ ਡਿਟੇਲ ਦਿਓ ਬਸ ਫੰਕਸ਼ਨ ਬਾਰੇ। We are good.
ਹਾਂ, ਸਾਨੂੰ ਫੰਕਸ਼ਨ ਦੱਸੋ ਵੀ ਜਿਹੜਾ ਨੌ ਦਿਨ ਫੰਕਸ਼ਨ, ਉਸ ਬਾਰੇ ਦੱਸੋ।
ਦੇਖੋ, ਜਿਹੜਾ ਫੰਕਸ਼ਨ ਹੈ, ਇਹ ਗੱਲਾਂ ਦੱਸਣੀਆਂ ਇਸ ਕਰਕੇ ਜ਼ਰੂਰੀ ਸੀਗੀਆਂ ਕਿ ਸਾਡਾ ਜਿਹੜਾ ਸਵਦੇਸ਼ੀ ਮਾਲ ਹੁਣ ਜ਼ਿਆਦਾ ਵਿਕੇਗਾ। ਉਸੇ ਪੁਆਇੰਟ ਤੇ ਮਾਰਿਆ ਸੀ, ਜਿਹੜਾ ਸਵਦੇਸ਼ੀ ਹੈ ਉਹਨੂੰ ਅਸੀਂ ਜਗ੍ਹਾ ਜਗ੍ਹਾ ਇੱਕ ਸੌ ਛੇ ਮੇਲੇ ਲਗਾ ਕੇ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵਿੱਚ ਦੇਸ਼ 'ਚ ਕੀ ਕੀ ਬਣ ਰਿਹਾ।
ਤੇ ਆਉਣ ਵਾਲਾ ਟਾਈਮ ਸਾਡਾ
ਇੱਥੇ ਸਾਰੇ ਨੈਸ਼ਨਲ ਅਵਾਰਡੀ ਆ ਰਹੇ ਨੇ, ਸਟਾਲ ਲਗਾ ਰਹੇ ਨੇ ਔਰ ਉਹ ਸਟਾਲ ਲਗਾ ਕੇ ਅਸੀਂ ਦੁਨੀਆ 'ਚ ਦੱਸਾਂਗੇ ਕਿ ਅਸੀਂ ਆਪਣੇ ਪ੍ਰੋਡਕਟ ਜਿਹੜੇ ਬਣਾਉਂਦੇ ਹਾਂ, ਉਹ ਜੋ ਤੁਹਾਡੇ ਰਾਹੀਂ, ਕਿਉਂਕਿ ਤੁਹਾਡੀ ਸਾਨੂੰ ਬਹੁਤ ਜ਼ਰੂਰਤ ਹੈ, ਤੁਹਾਡੇ ਰਾਹੀਂ ਸਾਰੀ ਦੁਨੀਆ 'ਚ ਇਹ ਫੈਲਣੀ ਹੈ, ਹਰ ਮੀਡੀਆ ਵਿੱਚ ਜਾਏਗਾ ਤੇ ਲੋਕਾਂ ਨੂੰ ਪਤਾ ਲੱਗੇਗਾ ਕਿ ਸਾਡੇ ਅਸੀਂ ਦੇਸ਼ ਕੀ ਬਣਾ ਰਿਹਾ।
ਢਾਈ ਸੌ।
ਤੇ ਉਹ ਇੱਕ ਤੇ ਉਹ ਉਹ ਸਾਡਾ ਦੇਸ਼ ਕੀ ਬਣਾ ਰਿਹਾ, ਉਹ ਲੋਕਾਂ ਤੱਕ ਪਹੁੰਚੇਗਾ। ਹੁਣ ਸਾਡੇ ਦੇਸ਼ ਦੇ ਵਿੱਚ ਜੋ ਚੀਜ਼ ਪ੍ਰੋਡਕਟ ਬਣਦੇ ਨੇ, ਅਸੀਂ ਮੈਂ ਕਿਉਂਕਿ ਈਸੀ ਮੈਂਬਰ ਹਾਂ Apparel Export Promotion Council of India the, EC member ਹਾਂ ਮੈਂ Wool and Woollen Export Promotion Council of India ਦਾ। ਅਸੀਂ ਇੱਕ ਨਵੀਂ ਚੀਜ਼ ਪੇਸ਼ ਕਰਨ ਜਾ ਰਹੇ ਹਾਂ, ਉਹ ਇਹ ਹੈ ਵੀ ਜਿਹੜੇ ਸਾਡੇ ਸਵਦੇਸ਼ੀ ਇੱਥੇ ਜਿੰਨੇ ਪ੍ਰੋਡਕਟ ਬਣਦੇ ਨੇ, ਅਸੀਂ ਵੱਡੇ ਵੱਡੇ ਸਟਾਲ ਆਪਣੀ ਐਸੋਸੀਏਸ਼ਨਸ ਵੱਲੋਂ ਲਵਾਂਗੇ। ਇਹ ਸਾਰਿਆਂ ਦੇ ਪ੍ਰੋਡਕਟ ਅਸੀਂ ਉੱਥੇ ਰੱਖਾਂਗੇ। ਜਦੋਂ ਅਸੀਂ ਬਾਹਰ ਜਾਵਾਂਗੇ, ਜਿੰਨੇ ਵੀ ਫੇਅਰ ਲੱਗਣਗੇ ਉੱਥੇ ਅਸੀਂ ਰੱਖਾਂਗੇ ਔਰ ਅਸੀਂ ਮੈਕਸੀਮਮ ਇਹਨਾਂ ਦੀ ਉੱਥੇ ਲੋਕਾਂ ਨੂੰ ਦੱਸਾਂਗੇ ਵੀ ਹਿੰਦੁਸਤਾਨ 'ਚ ਆਹ ਕੁਛ ਬਣਦਾ ਔਰ ਇੰਨਾ ਸਸਤਾ ਔਰ ਇੰਨਾ ਵਧੀਆ।
ਮੈਂ ਹੁਣ ਅਸ਼ਵਨੀ ਜੀ ਸਾਡੇ ਵਿੱਚ ਹੈ, ਜਿਹੜੇ ਸਵਰਨਿਮ ਭਾਰਤ ਵਰਸ਼ ਫਾਊਂਡੇਸ਼ਨ ਦੇ, ਤੇ ਇਹਨਾਂ ਨੂੰ ਬੇਨਤੀ ਕਰਾਂਗਾ ਉਸ ਤੋਂ ਬਾਅਦ ਇੱਕ ਇੱਕ ਦੋ ਮਿੰਟ ਇਹ ਵੀ ਦੱਸਣਗੇ।
ਇੱਕ ਇੱਕ ਮਿੰਟ ਲੈਣਾ, ਇੱਕ ਇੱਕ ਮਿੰਟ ਹੀ ਬਸ, ਫਿਰ ਰਾਸ਼ੀ ਨੇ ਬੋਲ, ਇੱਕ ਇੱਕ ਮਿੰਟ ਲੈਣਾ ਬਸ।
ਠੀਕ।
ਅੱਛਾ, ਜੈ ਸਵਦੇਸ਼ੀ, ਜੈ ਸਵਦੇਸ਼ੀ।
ਜੈ ਜੈ ਸਵਦੇਸ਼ੀ, ਜੈ ਜੈ ਸਵਦੇਸ਼ੀ।
ਇਹ ਜਿਹੜਾ ਇੱਕ ਮੇਲਾ ਜਿਹੜਾ ਲੱਗ ਰਿਹਾ, ਆਪਣੇ ਮਨ 'ਚ ਹੋਣਾ ਕਿ ਇਹ ਮੇਲਾ ਨਹੀਂ ਹੈ। ਇਹ ਮੇਲਾ ਜਿਹੜਾ ਐਡਾ ਵੱਡਾ ਜਿਹੜਾ ਮੇਲੇ ਦਾ ਉਪਰਾਲਾ ਕੀਤਾ ਗੋਸ਼ਾ ਜੀ ਨੇ ਔਰ ਮੋਹਿਤ ਜੀ ਨੇ, ਭੈਣ ਜੀ ਨੇ ਮਿਲ ਕੇ, ਇਹ ਬਹੁਤ ਵੱਡੀ ਇੱਕ ਅੰਦੋਲਨ ਬਣੇਗਾ। ਇਹਦੇ ਨਾਲ ਇੱਕ ਜਿਹੜੀ ਸਾਰੇ ਪਾਸੇ ਜਿਹੜੀ ਹੈ ਇੱਕ ਅਵੇਅਰਨੈਸ, ਇੱਦਾਂ ਦਾ ਮੇਲਾ ਅੱਗੇ ਨਹੀਂ ਲੱਗਿਆ। ਤੁਸੀਂ ਦੇਖਣਾ ਕਿ ਬਹੁਤ ਵੱਡਾ ਨੌ ਦਿਨ, ਔਰ ਇਸ ਮੇਲੇ 'ਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਵੀ ਇੱਕ ਆਪਾਂ ਨੇ ਸਿਰਫ ਮੇਲਾ ਹੀ ਲਗਾਤਾ ਜਾਂ ਇਕੱਲੇ ਸਟਾਲ ਲੱਗ ਗਏ। ਇਹਦੇ ਵਿੱਚ ਰੋਜ਼ ਦਿਨ 'ਚ ਦੋ ਪ੍ਰੋਗਰਾਮ ਹੋਣੇ ਆ, ਮਤਲਬ ਨੌ ਦਿਨ ਅਠਾਰਾਂ ਪ੍ਰੋਗਰਾਮ ਮਾਂ ਬੋਲੀ ਦੇ ਉੱਤੇ ਹੋਣਾ, ਆਪਣੀ ਵਿਰਾਸਤ ਉੱਤੇ ਹੋਣਾ, ਆਪਣੇ ਅਧਿਵਕਤਾ ਦਾ ਕਰਨਾ, ਬੁੱਧੀਜੀਵੀਆਂ ਦਾ ਹੋਣਾ, ਮਹਿਲਾ ਦਾ ਪ੍ਰੋਗਰਾਮ ਹੋਣਾ। ਮਤਲਬ ਇਹਦੇ ਵਿੱਚ ਹਰ ਵਰਗ ਨਸ਼ੇ ਦੇ ਉੱਤੇ ਹੋਣਾ, ਜਿਹੜਾ ਕਿ ਸਭ ਤੋਂ ਵੱਡਾ ਇੰਪੋਰਟੈਂਟ ਇਸ ਵੇਲੇ ਪੰਜਾਬ ਦੇ ਵਿੱਚ ਹੈ।
ਨਸ਼ੇ ਤੋਂ
ਉਹ ਸਾਰਾ ਇਹ ਜਿਹੜਾ ਅਵੇਅਰਨੈਸ ਇਹ ਇਕੱਲਾ।
ਸਰ, ਐਂਟਰੀ ਫੀਸ ਕਿੰਨੀ ਰੱਖੀ ਜਾਏਗੀ ਇਹਦੀ?
ਹਾਂਜੀ,
ਐਂਟਰੀ ਫੀਸ ਕਿੰਨੀ ਹੈ
ਐਨ ਜੀ ਓ ਵਾਸਤੇ ਫ੍ਰੀ ਹੈ।
ਸਿੰਗਰ ਆ ਰਹੇ ਉਹਨਾਂ ਦੀ ਐਨਜੀਓ ਵਾਸਤੇ
ਐਂਟਰੀ ਫੀਸ ਜਿਹੜੀ ਹੈ ਸਿੰਗਰਾਂ ਦੀ ਕੋਈ ਨਹੀਂ ਹੈ। ਬਾਕੀ
ਪਬਲਿਕ ਦੀ?
ਉਹ ਇੱਕ ਇੱਕ ਛੋਟੀ ਜਿਹੀ ਇਕਨੋਮਿਕਲੀ ਰੱਖੀ ਹੋਈ।
ਇੱਕ ਉਹ ਇੱਕ ਇਸ ਕਰਕੇ ਕਿ ਸੀਰੀਅਸ ਬੰਦੇ ਆਣ, ਕੋਈ ਉਹ ਕੋਈ ਬਹੁਤ ਬੜਾ ਅਮਾਉਂਟ ਨਹੀਂ ਹੋਏਗਾ।
ਸਿੱਕਰੀ ਸਾਹਿਬ, ਤੁਹਾਡੇ ਤੇ ਫੂਡ ਕਾਰਟ ਵੀ ਲੱਗਣੇ ਆ, ਠੀਕ ਹੈ ਜੀ? ਤੁਸੀਂ ਸਵਦੇਸ਼ੀ ਦੀ ਗੱਲ ਕਰਦੇ ਹੋ, ਕੀ ਇਸ ਜਿਹੜੇ ਫੂਡ ਕਾਰਟ ਲੱਗਣਗੇ ਉਹ ਸਵਦੇਸ਼ੀ ਲੱਗਣਗੇ ਜਾਂ
ਸਾਰੇ ਸਵਦੇਸ਼ੀ।
ਸਾਰੇ ਸਵਦੇਸ਼ੀ ਲੱਗਣਗੇ।
ਚਾਈਨੀਜ਼
ਬੋਲਣ ਬੋਲਣ ਬੋਲਣ
ਸਾਰੇ ਸਵਦੇਸ਼ੀ। ਦੇਖੋ, ਸਾਨੂੰ ਜਿਹੜੀਆਂ ਵਿਦੇਸ਼ੀ ਕੰਪਨੀਆਂ ਸੀ, ਉਹਨਾਂ ਨੇ ਬੜਿਆਂ ਨੇ ਕਿਹਾ ਕਿ ਸਾਡੇ ਵੀ ਸਟਾਲ ਉੱਥੇ ਲਗਾ ਦਿਓ, ਅਸੀਂ ਤੁਹਾਨੂੰ ਸਪਾਂਸਰਸ਼ਿਪ ਵੀ ਦਿਆਂਗੇ।
ਮਸਾਲੇ ਲੱਗ?
ਇਹ ਨਹੀਂ ਹੈ ਕਿ ਵੀ ਪੈਸੇ ਦੀ ਜ਼ਰੂਰਤ ਨਹੀਂ ਹੁੰਦੀ, ਲੇਕਿਨ ਅਸੀਂ ਕਿਸੇ ਵੀ ਵਿਦੇਸ਼ੀ ਕੰਪਨੀ ਦਾ, ਕੋਈ ਕੋਕਾ ਕੋਲਾ ਹੋਵੇ, ਕੋਈ ਹੋਰ ਹੋਵੇ, ਅਸੀਂ ਕਿਸੇ ਵੀ ਕੰਪਨੀ ਦੀ ਕੋਈ ਸਪਾਂਸਰਸ਼ਿਪ ਨਹੀਂ ਲਿੱਤੀ, ਇੱਕ ਸਿੰਗਲ ਪੈਨੀ ਦੀ ਵੀ।
ਈਵਨ ਕਿ ਉਹਦੇ ਵਿੱਚ ਕੋਲਡ ਡਰਿੰਕ ਵਾਸਤੇ ਵੀ ਸਾਨੂੰ ਆਫਰ ਆਇਆ ਵੀ ਤੁਹਾਨੂੰ ਪਾਣੀ ਨਹੀਂ ਪੀਣ ਨੂੰ ਮਿਲੂਗਾ। ਦੇਖੋ ਕਿੱਡੀ ਵੱਡੀ ਤਰਾਸਦੀ ਹੈ ਕਿ ਵੀ ਕੋਕਾ ਕੋਲਾ, ਕੋਕ ਜਾਂ ਪੈਪਸੀ ਵਰਗੀ ਕੰਪਨੀ ਨੂੰ ਇਹ ਅਭਿਮਾਨ ਹੈ ਵੀ ਸਾਡੇ ਬਿਨਾਂ ਹਿੰਦੁਸਤਾਨ ਪਾਣੀ ਨਹੀਂ ਪੀ ਸਕਦਾ। ਲੇਕਿਨ ਤੁਸੀਂ ਇਹ ਦੇਖੋ ਕਿ ਇੱਕ ਸੌਰਵ ਮੁੰਜਾਲ, ਗੌਰਵ ਮੁੰਜਾਲ ਵਰਗਾ ਛੋਟਾ ਜਿਹਾ ਬੱਚਾ ਨੇ ਉੱਠਿਆ ਤੇ ਉਹਨਾਂ ਦੀ ਇਹ ਤੋੜ ਕੇ ਰੱਖਤੀ, ਮਤਲਬ ਧਵਸਤ ਕਰਤੀ। ਤੇ ਅੱਜ ਤੁਸੀਂ ਲਾਹੌਰੀ ਜੀਰਾ, ਮੈਂ ਤਾਂ ਦੋ ਸਾਲ ਪਹਿਲਾਂ ਗਿਆ ਸੀ ਤਾਂ ਉਹ ਕਹਿੰਦੇ ਸਾਡੀਆਂ ਦਸ ਲੱਖ ਬੋਤਲਾਂ ਬਣਦੀਆਂ ਪਈਆਂ, ਹੋ ਸਕਦਾ ਅੱਜ ਵੀਹ ਲੱਖ ਬਣਦੀਆਂ ਹੋਣ, ਤੀਹ ਲੱਖ ਡੇਲੀ ਦੀਆਂ ਬਣਦੀਆਂ ਹੋਣ। ਤੇ ਇਹ ਚੀਜ਼ ਅਸੀਂ ਬੜਾ ਧਿਆਨ ਰੱਖ ਰਹੇ ਹਾਂ ਔਰ ਮੈਂ ਰਾਸ਼ੀ ਜੀ ਨੂੰ ਬੇਨਤੀ ਕਰਾਂਗਾ।
ਆ ਇੱਕ ਮਿੰਟ ਵਾਸਤੇ ਮੇਲਾ ਦੇ।